ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਬਾਬਾ ਸ਼੍ਰੀ ਚੰਦ ਸਾਹਿਬ ਗੁਰਦੁਆਰਾ, ਜੋ ਕਿ ਮਜੀਠਾ ਵੇਰਕਾ ਬਾਈਪਾਸ ਤੇ ਸਥਿਤ ਹੈ, ਇਹ ਉੱਥੋਂ ਦੇ ਸਥਾਨ ਦੀ ਹੈ। ਇਹ ਜਿੱਥੇ ਜਾਗੋ ਲੈ ਕੇ ਪਰਿਵਾਰ ਪਹੁੰਚਿਆ ਹੋਇਆ ਹੈ, ਇਸ ਸਥਾਨ ਤੇ ਲੰਗਰ ਪੱਕਦਾ ਹੈ ਗੁਰੂ ਘਰ ਦਾ ਅਤੇ ਨਿਸ਼ਾਨ ਸਾਹਿਬ ਵੀ ਸ਼ਸ਼ੋਭਿਤ ਨੇ। ਇਹ ਪਰਿਵਾਰ ਜਿਸ ਤਰੀਕੇ ਨਾਲ ਜਾਗੋ ਲੈ ਕੇ ਉਸ ਸਥਾਨ ਦੀ ਹਦੂਦ ਦੇ ਅੰਦਰ ਜਾ ਰਹੇ ਨੇ, ਬੋਲੀਆਂ ਪਾਈਆਂ ਗਈਆਂ, ਢੋਲ ਵਜਾ ਕੇ ਨੱਚਿਆ ਗਾਇਆ ਗਿਆ। ਇਹ ਮੇਰੇ ਖਿਆਲ ਦੇ ਵਿੱਚ ਸਾਡੀ ਸਿੱਖ ਕੌਮ ਦੀ ਇਹ ਤਰਾਸਦੀ ਹੈ ਕਿ ਅਸੀਂ ਖੁਦ ਹੀ ਆਪਣੇ ਗੁਰੂ ਘਰ ਦੀ ਮਰਿਆਦਾ ਨੂੰ ਨਹੀਂ ਸਮਝ ਪਾ ਰਹੇ। ਇਸ ਵੀਡੀਓ ਵਿੱਚ ਤੁਸੀਂ ਦੇਖੋ ਤਾਂ ਆਪਣੇ ਸਰਦਾਰ ਹੀ ਪਰਿਵਾਰ ਹੈ ਤੇ ਸਰਦਾਰ ਬਜ਼ੁਰਗ ਵੀ ਖੜ੍ਹੇ ਨੇ, ਜੋ ਕਿ ਮੇਰੇ ਖਿਆਲ 'ਚ ਸਾਨੂੰ ਖੁਦ ਨੂੰ ਵੀ ਨਹੀਂ ਪਤਾ ਕਿ ਸਾਡੇ ਗੁਰੂ ਘਰ ਦੀ ਮਰਿਆਦਾ ਕੀ ਹੈ ਤੇ ਅਸੀਂ ਆਪਣੇ ਬੱਚਿਆਂ ਨੂੰ, ਆਉਣ ਵਾਲੀ ਅਗਲੀ ਪੀੜ੍ਹੀ ਨੂੰ ਅਸੀਂ ਕੀ ਸਮਝਾ ਰਹੇ ਹਾਂ। ਉਹਨਾਂ ਦੇ ਸਾਹਮਣੇ, ਸਿਆਣੇ ਬਜ਼ੁਰਗਾਂ ਦੇ ਸਾਹਮਣੇ ਇਹ ਜਾਗੋ ਲੈ ਕੇ ਧੀਆਂ, ਸਾਡੇ ਪੁੱਤ ਉਸ ਲੰਗਰ ਹਾਲ ਦੀ ਹਦੂਦ ਦੇ ਅੰਦਰ ਗਏ ਨੇ, ਨੱਚੇ ਨੇ, ਬੋਲੀਆਂ ਪਾਈਆਂ ਨੇ ਤੇ ਬਹੁਤ ਦੁੱਖ ਹੋਇਆ ਇਹ ਚੀਜ਼ ਨੂੰ ਦੇਖ ਕੇ ਕਿ ਅਸੀਂ ਖੁਦ ਹੀ ਗੁਰੂ ਘਰ ਦੀ ਮਰਿਆਦਾ ਨੂੰ ਨਹੀਂ ਸਮਝ ਪਾ ਰਹੇ ਤੇ ਨਾ ਹੀ ਆਪਣੀ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਸਮਝਾ ਪਾ ਰਹੇ ਹਾਂ। ਇਹ ਦੇਖੋ ਦੇਖੀ ਦੂਸਰੇ ਵੀ ਬੱਚਿਆਂ ਉੱਤੇ ਇਹਨਾਂ ਚੀਜ਼ਾਂ ਦਾ ਬੁਰਾ ਅਸਰ ਪੈਂਦਾ ਹੈ, ਦੂਸਰੇ ਵੀ ਹੋਰ ਪਰਿਵਾਰਾਂ ਦਾ ਬੁਰਾ ਅਸਰ ਪੈਂਦਾ ਹੈ। ਇਹ ਇੱਕ ਬਹੁਤ ਗਲਤ ਮੈਸੇਜ ਕਨਵੇ ਹੋ ਰਿਹਾ ਹੈ। ਜਿੰਨੇ ਵੀ ਉਸ ਟਾਈਮ ਤੇ ਨੌਜਵਾਨ ਬੱਚੇ ਤੇ ਨੌਜਵਾਨ ਧੀਆਂ ਜਾਗੋ ਲੈ ਕੇ ਉਸ ਹਦੂਦ ਦੇ ਅੰਦਰ ਗਈਆਂ ਨੇ, ਗੁਰੂ ਘਰ ਦੀ ਹਦੂਦ ਦੇ ਅੰਦਰ, ਔਰ ਜਾ ਕੇ ਉੱਥੇ ਇਹ ਬੋਲੀਆਂ ਪਾਈਆਂ ਗਈਆਂ ਨੇ। ਮੇਰਾ ਇਹ ਸਵਾਲ ਹੈ ਕਿ ਇਹ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਖੁਦ ਗੁਰੂ ਘਰ ਦੀ ਮਰਿਆਦਾ ਨੂੰ ਕਿਸ ਹੱਦ ਤੱਕ ਸਮਝਣਗੇ, ਜਾਂ ਇਹ ਬੱਚੇ ਅੱਗੋਂ ਆਪਣੀ ਪੀੜ੍ਹੀ, ਆਉਣ ਵਾਲੀ ਪੀੜ੍ਹੀ ਨੂੰ ਜਾਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਗੁਰੂ ਘਰ ਦੀ ਮਰਿਆਦਾ ਨੂੰ ਕੀ ਸਮਝਾਉਣਗੇ? ਸੋ ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਅਸੀਂ ਹੋਰ ਵੀ ਬਹੁਤ ਵਿਚਾਰ ਚਰਚਾ ਕਰਦੇ ਹਾਂ, ਪਰ ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਨੇ, ਇਹ ਬਹੁਤ ਹੀ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵੱਡੇ ਘਾਟੇ ਪਾਉਣ ਵਾਲੀਆਂ ਨੇ। ਸਾਡੇ ਬੱਚਿਆਂ ਉੱਤੇ ਇਹਨਾਂ ਗੱਲਾਂ ਦਾ ਬਹੁਤ ਮਾੜਾ ਅਸਰ ਪੈ ਰਿਹਾ ਹੈ। ਸਾਨੂੰ ਸਿਆਣਿਆਂ ਨੂੰ, ਸਾਨੂੰ ਬਜ਼ੁਰਗਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਿੱਖ ਧਰਮ ਦੇ ਸਿਧਾਂਤਾਂ ਦਾ, ਉਹਨਾਂ ਦੀ ਰਹਿਤ ਮਰਿਆਦਾ ਦਾ, ਗੁਰੂ ਧਾਮਾਂ ਦੀ ਰਹਿਤ ਮਰਿਆਦਾ ਦਾ ਸਾਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ। ਜਿੱਥੇ ਵੀ ਉਹ ਗਲਤ ਨੇ, ਉਹਨਾਂ ਨੂੰ ਟੋਕਣਾ ਚਾਹੀਦਾ। ਸੋ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਸਿਆਣੇ ਬਜ਼ੁਰਗ ਖੜ੍ਹੇ ਨੇ, ਔਰਤਾਂ ਸੀਗੀਆਂ, ਬੱਚੇ ਸੀਗੇ, ਜਵਾਨ ਨੌਜਵਾਨ ਸੀਗੇ, ਨੌਜਵਾਨ ਕੁੜੀਆਂ ਸੀਗੀਆਂ, ਸਾਰਿਆਂ ਲਈ ਇਹ ਬਹੁਤ ਹੀ ਇੱਕ ਸ਼ਰਮਸਾਰ ਗੱਲ ਹੈ ਕਿ ਅਸੀਂ ਉਸ ਸਥਾਨ 'ਤੇ ਗਏ ਹਾਂ, ਜਾਣੇ 'ਚ ਗਏ ਹਾਂ, ਅਣਜਾਣੇ 'ਚ ਗਏ ਹਾਂ, ਪਰ ਗਏ ਹਾਂ। ਇਹ ਬਹੁਤ ਹੀ ਨਿੰਦਣਯੋਗ ਹੈ। ਇਸ ਦੇ ਉੱਤੇ ਸਾਰਿਆਂ ਨੂੰ ਵਿਚਾਰ ਕਰਨ ਦੀ ਜ਼ਰੂਰਤ ਹੈ।